ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਿਛਲੇ ਦਿਨੀਂ ਬਗੇਸ਼ਵਰ ਧਾਮ ਦੇ ਵਿੱਚ ਗਏ ਸੀ ਤੇ ਉੱਥੇ Dhirendra Shastri ਦੇ ਕੋਲ ਖੜ੍ਹ ਕੇ ਇੱਕ ਗੱਲ ਕਹੀ, ਕਹਿੰਦੇ ਜੀ ਇਹ ਮੇਰਾ ਛੋਟਾ ਭਾਈ ਹੈ। ਫਿਰ ਉਸ ਤੋਂ ਬਾਅਦ ਕਈ ਹੋਰ ਨੇਤਾ ਵੀ ਗਏ ਤੇ ਕਈ ਜਾਣਗੇ ਤੇ ਕਈ ਪ੍ਰਧਾਨ ਮੰਤਰੀ ਸਾਹਿਬ ਦੇ ਜਾਣ ਤੋਂ ਪਹਿਲਾਂ ਵੀ ਗਏ ਆ। ਹੁਣ ਸਵਾਲ ਮਨ ਦੇ ਵਿੱਚ ਇਹ ਪੈਦਾ ਹੁੰਦਾ ਵੀ ਜੇਕਰ Dhirendra Shastri ਦੂਜੇ ਦੇ ਮਨ ਦੀ ਗੱਲ ਪੜ੍ਹ ਕੇ ਤੇ ਪਰਚੇ ਦੇ ਉੱਤੇ ਲਿਖ ਦਿੰਦੇ ਆ, ਤੇ ਕਿਉਂ ਨਹੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕੀ ਦੌਰੇ ਦੇ ਮੌਕੇ, ਟਰੰਪ ਦੇ ਕੋਲੇ ਜਾਣ ਦੇ ਮੌਕੇ Dhirendra Shastri ਨੂੰ ਨਾਲ ਲੈ ਗਏ? ਘੱਟੋ ਘੱਟ ਸਾਨੂੰ ਇਸ ਗੱਲ ਦਾ ਪਤਾ ਤਾਂ ਲੱਗ ਜਾਂਦਾ, ਉਹ ਮਨ ਪੜ੍ਹ ਕੇ ਪਰਚੇ ਦੇ ਉੱਤੇ ਲਿਖ ਆਉਂਦੇ ਕਿ ਉਹ ਭਾਰਤ ਦੇ ਉੱਤੇ ਟੈਰਿਫ ਕਿੰਨਾ ਲਾਉਣਾ ਚਾਹੁੰਦਾ, ਟਰੰਪ ਦੇ ਵੱਲੋਂ ਭਾਰਤ ਦੇ ਪ੍ਰਤੀ ਕੀ ਸੋਚ ਰੱਖੀ ਗਈ ਹੈ, ਟਰੰਪ ਭਾਰਤ ਨੂੰ ਦਬਕਾਉਣਾ ਚਾਹੁੰਦਾ ਤੇ ਸਾਡੇ ਹੋਰ ਕਿੰਨੇ ਨੌਜਵਾਨ ਭਾਰਤ ਦੇ ਡਿਪੋਰਟ ਕਰਨ ਦਾ ਚਾਹਵਾਨ ਆ। ਸਾਨੂੰ ਘੱਟੋ ਘੱਟ ਇਸ ਗੱਲ ਦਾ ਪਤਾ ਤਾਂ ਲੱਗ ਜਾਂਦਾ। ਕੀ ਪਤਾ ਮਨ ਦੀ ਗੱਲ ਉਸ ਵੇਲੇ Dhirendra Shastri ਪੜ੍ਹ ਕੇ ਇਹ ਗੱਲ ਕਹਿ ਦਿੰਦਾ ਵੀ ਆਹ ਦੇਖੋ ਜੀ, ਮੈਂ ਪਰਚੇ ਦੇ ਉੱਤੇ ਲਿਖਤਾ, ਜ਼ੈਲੈਂਸਕੀ ਦੇ ਬਾਰੇ ਟਰੰਪ ਦੀ ਆਹ ਸੋਚ ਆ, ਯੂਕਰੇਨ ਦੇ ਬਾਰੇ ਆਹ ਸੋਚ ਰੱਖ ਰਿਹਾ, ਵਲਾਦੀਮੀਰ ਪੁਤਿਨ ਦੇ ਬਾਰੇ ਆਹ ਸੋਚ ਰੱਖੀ ਆ, ਫਲਾਣੇ ਦੇਸ਼ ਦੇ ਬਾਰੇ ਆਹ ਸੋਚ ਆ, ਤੇ ਕੈਨੇਡਾ ਨੂੰ 51ਵਾਂ ਸੂਬਾ ਕਿਹੜੇ ਵੇਲੇ ਬਣਾਉਣ ਦੀ ਤਿਆਰੀ ਕਰ ਰਿਹਾ। ਜੇਕਰ ਨਾਲ ਲੈ ਜਾਂਦੇ ਪ੍ਰਧਾਨ ਮੰਤਰੀ ਸਾਹਿਬ ਆਪਣੇ ਛੋਟੇ ਭਾਈ ਨੂੰ, ਤੇ ਕੀ ਪਤਾ ਆਹ ਗੱਲਾਂ ਉਦੋਂ ਉਘੜ ਕੇ ਸਾਹਮਣੇ ਆ ਜਾਣਗੀਆਂ ਜਿਹੜੀਆਂ ਕਿ ਕਦੇ ਆਉਣੀਆਂ ਨਹੀਂ। ਸਾਡੇ ਦੇਸ਼ ਦੇ ਵਿੱਚ ਅੰਧ ਵਿਸ਼ਵਾਸ ਦੀ ਚੱਕੀ ਪੀਸਣ ਵਾਲੇ ਲੋਕਾਂ ਦੀ ਕਮੀ ਨਹੀਂ ਆ। ਮੈਂ ਹੈਰਾਨ ਇਸ ਗੱਲ ਦੇ ਉੱਤੇ ਆ, 11 ਵਰਿਆਂ ਬਾਅਦ ਆਸਾਰਾਮ ਨੂੰ ਜ਼ਮਾਨਤ ਮਿਲੀ ਆ, ਇਸ ਕਰਕੇ ਕਿਉਂਕਿ ਉਹਦੀ ਸਿਹਤ ਦੇ ਵਿੱਚ ਵਿਗਾੜ ਬਹੁਤ ਆ, ਉਹਦੀ ਸਿਹਤ ਇਸ ਵੇਲੇ ਖਰਾਬ ਆ ਤੇ ਉਹਨੂੰ ਇਲਾਜ ਵਾਸਤੇ 31 ਮਾਰਚ ਤੱਕ ਜੇਲ੍ਹ ਦੇ ਵਿੱਚੋਂ ਬਾਹਰ ਰਹਿਣ ਦਾ ਮੌਕਾ ਮਿਲਿਆ। ਉਹਨੂੰ ਇਹ ਵੀ ਗੱਲ ਕਹੀ ਹੈ ਵੀ ਤੂੰ ਆਪਣੀ ਸਤਸੰਗ ਨਹੀਂ ਕਰਨੀ, ਉਹ ਪਰ ਕਰ ਰਿਹਾ। ਲੋਕਾਂ ਦੇ ਮਨ ਦੇ ਉੱਤੇ ਅਸਰ ਕਿਵੇਂ ਉਹਦਾ, ਲੋਕ ਭੇਡਾਂ ਵਰਗੇ ਕਿਵੇਂ ਬਣ ਗਏ? ਸਵਾਲ ਇਹ ਆ ਵੀ ਉਹਦੇ ਉੱਤੇ ਦੋਸ਼ ਹੈਗਾ ਜੀ ਕੁੜੀਆਂ ਦੇ ਨਾਲ ਗਲਤ ਕੁਝ ਕਰਨ ਦਾ, ਸ਼ੋਸ਼ਣ ਕਰਨ ਦਾ, ਉਹਦੇ ਮੁੰਡੇ ਦੇ ਉੱਤੇ ਨਾਰਾਇਣ ਸਾਈਂ ਦੇ ਉੱਤੇ ਵੀ ਦੋਸ਼ ਆ, ਪਰ ਲੋਕ ਫਿਰ ਵੀ ਖੜਤਾਲਾਂ ਵਜਾਈ ਜਾਂਦੇ। ਲੋਕ ਕਹਿੰਦੇ ਨਾ ਬਾਪੂ ਜੀ ਆਏ ਨੇ, ਬਾਪੂ ਜੀ ਆਏ ਨੇ। ਇਸ ਗੱਲ ਦਾ ਸੰਬੰਧ ਹੀ ਕੋਈ ਨਹੀਂ ਲੋਕਾਂ ਦੇ ਨਾਲ, ਸਿਰ ਦੇ ਨਾਲ, ਕਿ ਜਿਹੜਾ ਆਸਾਰਾਮ ਆਪਣੇ ਪ੍ਰੋਗਰਾਮਾਂ ਦੇ ਵਿੱਚ, ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਸਵਾਹ ਧੂੜ ਧੂੜ ਕੇ ਕਹਿੰਦਾ ਜੀ ਕਿ ਤੁਹਾਡੇ ਸਾਰੇ ਕਸ਼ਟ ਕੱਟੇ ਜਾਣੇ ਆ, ਤੇ ਉਹ ਆਪਦੇ ਇਲਾਜ ਵਾਸਤੇ ਜੇਲ੍ਹ ਦੇ ਵਿੱਚੋਂ ਬਾਹਰ ਕਿਉਂ ਆਇਆ? ਜੇਲ੍ਹ ਦੇ ਵਿੱਚ ਸਵਾਹ ਆਪਦੇ ਉੱਤੇ ਧੂੜ ਲੈਂਦਾ ਤੇ ਕੀ ਪਤਾ ਉਹਦਾ ਇਲਾਜ ਹੋ ਜਾਂਦਾ। ਲੋਕਾਂ ਦਾ ਇਲਾਜ ਵਿਭੂਤੀ ਦੇ ਨਾਲ ਕਰਨਾ, ਸਵਾਹ ਦੇ ਨਾਲ ਕਰਨਾ, ਤੇ ਆਪਦੇ ਇਲਾਜ ਦੇ ਵਾਸਤੇ ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਤੇ ਹਸਪਤਾਲ ਦੇ ਵਿੱਚ ਭਰਤੀ ਹੋਣਾ, ਤੇ ਭੇਡਾਂ ਵਰਗੇ ਲੋਕ ਫਿਰ ਵੀ ਇਹ ਗੱਲ ਕਹਿੰਦੇ ਬਾਪੂ ਜੀ ਸਹੀ ਨੇ, ਬਾਪੂ ਜੀ ਗਲਤ ਨਹੀਂ ਹਨ। ਆਹ ਕੁਝ ਬਣਿਆ ਪਿਆ। ਹੁਣ ਗੱਲ ਕਰ ਲਓ ਤੁਸੀਂ ਗੁਰਮੀਤ ਰਾਮ ਰਹੀਮ ਦੀ। ਗੁਰਮੀਤ ਰਾਮ ਰਹੀਮ ਦੇ ਬਾਰੇ ਜਦੋਂ ਵੀ ਅਸੀਂ ਗੱਲ ਕੀਤੀ ਨਾ, ਅਸੀਂ ਹਮੇਸ਼ਾ ਇਹ ਗੱਲ ਕਹੀ ਵੀ ਦੇਖੋ ਬੰਦੇ ਨੇ ਸਮਾਜਿਕ ਕੰਮ ਕੀਤੇ ਆ, ਇਹ ਇੱਕ ਵੱਖਰੀ ਗੱਲ ਆ, ਪਰ ਜਿਹੜੇ ਉੱਤੇ ਦੋਸ਼ ਲੱਗੇ ਆ ਉਹ ਵੀ ਆਪਾਂ ਘਟਾ ਕੇ ਨਹੀਂ ਦੇਖ ਸਕਦੇ। ਹੁਣ ਆਪਾਂ ਇਹ ਥੋੜ੍ਹੀ ਕਵਾਂਗੇ ਕਿ ਭਾਈ ਬੰਦੇ ਦੇ ਉੱਤੇ ਜੇਕਰ ਕੀ ਹੋਇਆ ਸਾਧਵੀਆਂ ਦੇ ਨਾਲ ਗਲਤ ਕਰਨ ਦਾ ਦੋਸ਼ ਲੱਗਾ, ਕੀ ਹੋਇਆ ਛਤਰਪਤੀ ਕਤਲਕਾਂਡ ਦੇ ਮਾਮਲੇ ਦੇ ਵਿੱਚ ਉਮਰ ਕੈਦ ਹੋਈ ਆ, ਆਹ ਤਾਂ ਗੱਲਾਂ ਪਰੇ ਕਰੀਏ, ਪਰ ਗਰੀਬ ਕੁੜੀਆਂ ਦੇ ਵਿਆਹ ਦੇਖੋ ਕਰਦੇ ਆ, ਦੇਖੋ ਖੂਨਦਾਨ ਕੈਂਪ ਤਾਂ ਲਾਉਂਦੇ ਆ ਨਾ, ਦੇਖੋ ਵਾਤਾਵਰਨ ਦੀ ਸਫਾਈ ਦੀ ਗੱਲ ਤਾਂ ਕਰਦੇ ਆ ਨਾ। ਵਾਤਾਵਰਨ ਦੀ ਸਫਾਈ ਕਰਨੀ, ਖੂਨਦਾਨ ਕੈਂਪ ਲਾਉਣਾ, ਮਨੁੱਖਤਾ ਦੀ ਗੱਲ ਕਰਨੀ ਬਹੁਤ ਵਧੀਆ ਗੱਲ ਆ।
ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਜਿਹੜੇ ਦੋਸ਼ ਲੱਗੇ ਆ ਤੇ ਜਿਹੜੇ ਦੋਸ਼ ਸਾਬਤ ਹੋਏ ਆ ਤੇ ਜਿਹੜੀ ਸਜ਼ਾ ਭੁਗਤੀ ਜਾ ਰਹੀ ਆ, ਉਹਦੇ ਉੱਤੇ ਆਪਾਂ ਕਾਟਾ ਫੇਰ ਦਈਏ। ਇਹ ਗੱਲਾਂ ਸਮਾਜਿਕ ਵਧੀਆ, ਪਰ ਜਿਹੜੀਆਂ ਗੱਲਾਂ ਨੁਕਤਿਆਂ ਦੇ ਰੂਪ ਦੇ ਵਿੱਚ ਉਭਾਰੀਆਂ ਅਦਾਲਤਾਂ ਨੇ, ਜੋ ਸਜ਼ਾਵਾਂ ਹੋਈਆਂ, ਉਹਨਾਂ ਨੂੰ ਅਸੀਂ ਕਾਟਾ ਕਿਵੇਂ ਫੇਰ ਲਈਏ, ਘਟਾ ਕੇ ਕਿਵੇਂ ਦੇਖੀਏ? ਇਹ ਮੈਂ ਗੱਲ ਤਾਂ ਕਹਿਣਾ, ਮੈਨੂੰ ਬੜੀ ਵਾਰ ਜਦੋਂ ਵੀ ਅਸੀਂ ਇਹ ਗੱਲ ਕਰਦੇ ਜੀ ਕਿ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਜਾਂ ਫਰਲੋ ਮਿਲ ਗਈ, ਇਹਦੇ ਉੱਤੇ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਕੀਤਾ, ਤੇ ਫਿਰ ਮੈਨੂੰ ਕਈ ਨਿੱਜੀ ਤੌਰ ਤੇ ਫੋਨ ਵੀ ਆਉਂਦੇ ਆ। ਜਦੋਂ ਆਪਾਂ ਜਾਣਦੇ ਕਿ ਹਰਿਆਣੇ ਦੀਆਂ ਚੋਣਾਂ ਦੇ ਮੌਕੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਆਉਣ ਦਾ ਮੌਕਾ ਮਿਲਿਆ, ਤੇ ਅਸੀਂ ਇਹ ਗੱਲ ਕਹੀ ਜੀ ਕਿ ਹਰ ਵਾਰ ਚੋਣਾਂ ਦੇ ਮੌਕੇ ਹੀ ਕਿਉਂ ਪੈਰੋਲ ਜਾਂ ਫਰਲੋ ਮਿਲਦੀ ਆ? ਉਦੋਂ ਮੈਨੂੰ ਕਈ ਸੱਜਣਾਂ ਨੇ ਫੋਨ ਕਰਕੇ ਕਿਹਾ, ਕਹਿੰਦੇ ਜੀ ਤੁਹਾਡਾ ਢਿੱਡ ਦੁਖਦਾ, ਤੁਹਾਨੂੰ ਇਹਦੇ ਵਿੱਚ ਕੀ ਸਮੱਸਿਆ? ਸਾਡੇ ਪਿਤਾ ਜੀ ਨੇ ਦੇਖੋ ਕੈਸੇ ਕੈਸੇ ਕਮਾਲ ਦੇ ਕੰਮ ਕੀਤੇ ਆ, ਇੰਨੇ ਵੱਡੀ ਗਿਣਤੀ ਦੇ ਵਿੱਚ ਖੂਨਦਾਨ ਕੈਂਪ ਲਾਏ ਆ, ਗਰੀਬਾਂ ਦੀਆਂ ਕੁੜੀਆਂ ਦੇ ਵਿਆਹ ਕੀਤੇ ਆ, ਸਫਾਈ ਮੁਹਿੰਮ ਉਹਨਾਂ ਨੇ ਚਲਾਈ ਆ, ਉਹਨਾਂ ਨੇ ਗਰੀਬਾਂ ਦੇ ਘਰ ਪਵਾਏ ਆ। ਮੈਂ ਉਹਨਾਂ ਨੂੰ ਕਿਹਾ ਜੀ ਬਿਲਕੁਲ ਤੁਹਾਡੀ ਗੱਲ ਸਹੀ ਆ, ਮੈਂ ਇਸ ਗੱਲ ਤੋਂ ਮੁਨਕਰ ਨਹੀਂ, ਇਹ ਗੱਲਾਂ ਸੱਚੀਆਂ ਤੇ ਸਭ ਨੂੰ ਕਰਨੀਆਂ ਚਾਹੀਦੀਆਂ, ਮੈਨੂੰ ਵੀ ਕਰਨੀ ਚਾਹੀਦੀ ਆ, ਪਰ ਜਿਹੜੇ ਦੋਸ਼ ਆ ਤਾਂ ਦੋਸ਼ ਆ। ਉਹ ਕਹਿੰਦੇ ਦੋਸ਼ਾਂ ਨੂੰ ਮਾਰੋ ਗੋਲੀ, ਤੁਸੀਂ ਇਹ ਦੇਖੋ ਵੀ ਭਾਈ ਕੁੜੀਆਂ ਦੇ ਵਿਆਹ ਕਿਵੇਂ ਕੀਤੇ ਆ। ਮੈਂ ਕਿਹਾ ਜੀ ਮੇਰੇ ਧਿਆਨ ਦੇ ਵਿੱਚ ਇਹ ਵੀ ਗੱਲ ਆ ਵੀ ਕੁੜੀਆਂ ਨਾਲ, ਸਾਧਵੀਆਂ ਨਾਲ ਗਲਤ ਹੋਇਆ, ਮੈਂ ਇਹਨੂੰ ਕਿਵੇਂ ਘਟਾ ਕੇ ਦੇਖਾਂ? ਮੈਂ ਤੁਹਾਡੀ ਗੱਲ ਨਾਲ ਸਹਿਮਤ ਆ। ਕਹਿੰਦੇ ਜੀ ਸਾਡੇ ਪਿਤਾ ਜੀ ਨੇ ਇੱਕ ਦਿਨ CM ਬਣ ਜਾਣਾ, ਸਾਡੇ ਪਿਤਾ ਜੀ ਤਾਂ PM ਵੀ ਬਣਨਗੇ। ਮੈਂ ਆਖਿਆ ਜੀ ਮੈਨੂੰ ਕੀ ਇਤਰਾਜ਼ ਆ, ਮੈਂ ਤਾਂ ਚਾਹੁੰਦਾ ਜੀ 10 ਵਾਰੀ CM ਬਣ ਜਾਣ, ਮੈਂ ਚਾਹੁੰਦਾ 20 ਵਾਰੀ PM ਬਣ ਜਾਣ, ਤੁਸੀਂ ਮੁੱਦੇ ਦੇ ਉੱਤੇ ਆਓ, ਨੁਕਤੇ ਦੇ ਉੱਤੇ ਕਿਉਂ ਨਹੀਂ ਆਉਂਦੇ? ਮਤਲਬ ਇਹ ਆ ਵੀ ਕਈ ਲੋਕ ਜਨੂਨੀ ਹੁੰਦੇ ਆ, ਜਨੂਨੀ ਹੋਣ ਕਰਕੇ ਉਹ ਜੋ ਵਰਤਾਰੇ ਦੀ ਗੱਲ ਆ, ਜੋ ਕੁਝ ਦਿਸ ਰਿਹਾ, ਉਹਨੂੰ ਵੀ ਆਪਾਂ ਅਛੋਪਲੇ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਪਹਿਲੀ ਵਾਰ ਨਹੀਂ ਹੋਇਆ, ਭਾਰਤ ਦੇ ਲੋਕਾਂ ਦੇ ਸੁਭਾਅ ਦੇ ਵਿੱਚ ਆ ਇਹ ਗੱਲ। ਭਾਰਤ ਦੇ ਲੋਕ ਪਾਣੀ ਨੂੰ ਗੰਦਾ ਕਰਨਗੇ, ਪਰ ਪਾਣੀ ਦੇ ਵਿੱਚ ਹੀ ਛਾਲ ਮਾਰ ਕੇ ਗੱਲ ਕਹਿਣਗੇ ਕਿ ਭਾਈ ਅਸੀਂ ਤਾਂ ਪਵਿੱਤਰ ਹੋ ਗਏ ਆ, ਸਾਡੇ ਪਾਪ ਨਿਕਲ ਗਏ ਆ। ਇਹ ਸਾਡੇ ਸੁਭਾਅ ਦੇ ਵਿੱਚ ਸ਼ਾਮਿਲ ਆ। ਜਿੱਥੇ ਧਾਰਮਿਕਤਾ ਦੀ ਗੱਲ ਆ ਗਈ, ਜਿੱਥੇ ਆਸਥਾ ਦੀ ਗੱਲ ਆ ਗਈ, ਉੱਥੇ ਤਰਕ ਅਸੀਂ ਮਨਫੀ ਕਰ ਦਿੰਦੇ ਆ। ਹੁਣ ਗੁਰਮੀਤ ਰਾਮ ਰਹੀਮ ਦੇ ਪ੍ਰਸ਼ੰਸਕਾਂ ਦੇ, ਪੈਰੋਕਾਰਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦਾ ਖੇੜਾ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਪਟੀਸ਼ਨ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਵਾਰ-ਵਾਰ ਇਹਨੂੰ ਪੈਰੋਲ ਕਿਉਂ ਮਿਲਦੀ ਹੈ, ਗਲਤ ਗੱਲ ਆ, ਇਸ ਪਟੀਸ਼ਨ ਨੂੰ ਸੁਪਰੀਮ ਕੋਰਟ ਨੇ ਰੱਦ ਕਰਤਾ। ਮੁਕਲ ਰੋਹਤਗੀ ਨੇ ਜਿਹੜੇ ਉਹ ਡੇਰਾ ਮੁਖੀ ਦੇ ਵੱਲੋਂ ਵਕੀਲ ਤੇ ਸ਼੍ਰੋਮਣੀ ਕਮੇਟੀ ਦੇ ਵਕੀਲ ਸਾਹਿਬ ਹੋਰ ਨੇ। ਮੁਕਲ ਰੋਹਤਗੀ ਨੇ ਇਹ ਗੱਲ ਕਹੀ, ਉੱਥੇ ਸੀਨੀਅਰ ਵਕੀਲ ਨੇ, ਬੜੇ ਵੱਡੇ ਵਕੀਲ ਨੇ, ਭਾਰਤ ਦੇ ਸਨਮਾਨਯੋਗ ਨੇ। ਉਹਨਾਂ ਨੇ ਇਹ ਗੱਲ ਕਹੀ ਸੁਪਰੀਮ ਕੋਰਟ ਦੇ ਵਿੱਚ ਕਿ ਇੱਕ ਧਾਰਮਿਕਤਾ ਵਾਲੀ ਜਥੇਬੰਦੀ, ਇੱਕ ਧਾਰਮਿਕ ਕਮੇਟੀ ਰਾਜਨੀਤਿਕ ਗੱਲ ਕਿਉਂ ਕਰ ਰਹੀ ਹੈ? ਕਿਉਂਕਿ ਸ਼੍ਰੋਮਣੀ ਕਮੇਟੀ ਨੇ ਗੱਲ ਕਹੀ ਸੀ ਕਿ ਸਰਕਾਰਾਂ ਦੇ ਵੱਲੋਂ ਰਿਆਇਤ ਕਰਕੇ ਗੁਰਮੀਤ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦਿੱਤੀ ਜਾਂਦੀ ਆ। ਸੁਪਰੀਮ ਕੋਰਟ ਨੇ ਗੱਲ ਕਹੀ ਆ ਕਿ ਜਦੋਂ ਹਾਈ ਕੋਰਟ ਨੇ ਫੈਸਲਾ ਕਰਤਾ ਹਾਈ ਕੋਰਟ ਨੇ ਇਹ ਗੱਲ ਕਹੀ ਕਿ ਸਰਕਾਰ ਦੇ ਵੱਲੋਂ ਆਪਣੀ ਮਰਜ਼ੀ ਮੁਤਾਬਕ ਜਦੋਂ ਫੈਸਲਾ ਲਿਆ ਜਾਣਾ, ਉਹ ਧਿਆਨ ਦੇ ਵਿੱਚ ਲਿਆ ਕੇ ਗੁਰਮੀਤ ਰਾਮ ਰਹੀਮ ਨੂੰ ਬਾਹਰ ਆਉਣ ਦਾ ਮੌਕਾ ਮਿਲ ਸਕਦਾ। ਤੁਸੀਂ ਸਾਡੇ ਕੋਲੇ ਪਟੀਸ਼ਨ ਕਿਉਂ ਲੈ ਕੇ ਆਏ? ਜੇਕਰ ਤੁਹਾਨੂੰ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਇਤਰਾਜ਼ ਆ, ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਹੋਰ ਗੱਲ ਆ, ਤੁਸੀਂ ਭਾਈ ਜਾ ਕੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਓ। ਤੁਸੀਂ ਜਨਹਿਤ ਪਟੀਸ਼ਨ ਨੂੰ ਸੁਪਰੀਮ ਕੋਰਟ ਦੇ ਵਿੱਚ ਨਹੀਂ ਲਾ ਸਕਦੇ, ਤੁਸੀਂ ਹਾਈ ਕੋਰਟ ਦੇ ਵਿੱਚ ਹੀ ਜਾਓ। ਤੁਹਾਨੂੰ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਪੈਰੋਲ ਦੇ ਉੱਤੇ ਇਤਰਾਜ਼ ਆ, ਤੁਹਾਨੂੰ ਤਰੀਕੇ ਦੇ ਉੱਤੇ ਇਤਰਾਜ਼ ਆ, ਤੁਸੀਂ ਇਕੱਲਾ ਇਹ ਨਹੀਂ ਗੱਲ ਕਹਿ ਸਕਦੇ ਵਿਅਕਤੀ ਵਿਸ਼ੇਸ਼ ਦੇ ਤੌਰ ਦੇ ਉੱਤੇ ਕਿ ਭਾਈ ਆਹ ਕਿਵੇਂ ਕਰਤਾ, ਆਹ ਤਾਂ ਹੋਣਾ ਨਹੀਂ ਚਾਹੀਦਾ, ਵਾਰ-ਵਾਰ ਪੈਰੋਲ ਕਿਵੇਂ ਮਿਲਦੀ ਆ। ਅਦਾਲਤ ਨੇ ਕਿਹਾ ਜੀ ਟੈਕਨੀਕਲ ਗੱਲ ਵੀ ਕੱਢ ਕੇ ਲੈ ਕੇ ਆਓ ਵੀ ਅੱਜ ਤੱਕ ਇਹ ਹੋਇਆ ਨਹੀਂ ਤੇ ਇਹ ਕੁਝ ਜਾਣਬੁੱਝ ਕੇ ਇੱਕੋ ਵਿਅਕਤੀ ਲਈ ਕੀਤਾ ਜਾ ਰਿਹਾ। ਹੁਣ ਇਹਨਾਂ ਗੱਲਾਂ ਤੋਂ ਬਾਅਦ ਪੈਰੋਕਾਰਾਂ ਦਾ ਵੱਡਾ ਹਿੱਸਾ ਖੁਸ਼ੀ ਦੇ ਵਿੱਚ ਹੋਊਗਾ। ਸਾਨੂੰ ਤੁਹਾਡੀ ਖੁਸ਼ੀ ਦੇ ਉੱਤੇ ਕੋਈ ਇਤਰਾਜ਼ ਨਹੀਂ ਆ, ਤੁਸੀਂ ਖੁਸ਼ ਹੀ ਰਹਿਣੇ ਚਾਹੀਦੇ ਆ, ਚੰਗੀ ਗੱਲ ਹੋਣੀ ਹੀ ਚਾਹੀਦੀ ਆ, ਮਨੁੱਖਤਾ ਦੀ ਸੇਵਾ ਦੀ ਬਾਤ ਪੈਣੀ ਚਾਹੀਦੀ ਆ, ਵਾਤਾਵਰਨ ਦੇ ਪ੍ਰਤੀ ਫਰਜ਼ ਨਿਭਾਉਣੇ ਚਾਹੀਦੇ ਆ, ਬੰਦਾ ਬੰਦੇ ਦਾ ਦਾਰੂ ਬਣਿਆ ਹੋਇਆ ਇਸ ਗੱਲ ਉੱਘੜ ਕੇ ਸਾਹਮਣੇ ਹੋਰ ਆਉਣੀ ਚਾਹੀਦੀ ਆ। ਤੁਸੀਂ ਵੀ ਜਾ ਕੇ ਬਹੁਤ ਸੇਵਾ ਕਰਦੇ ਹੋ, ਸਾਨੂੰ ਇਸ ਗੱਲ ਦੇ ਉੱਤੇ ਵੀ ਸਤਿਕਾਰ ਦੀ ਭਾਵਨਾ। ਪਰ ਮੇਰੀ ਫਿਰ ਉੱਥੇ ਆ ਕੇ ਗੱਲ ਮੁੱਕਦੀ ਆ, ਤੁਸੀਂ ਉਲਾਰਵਾਦੀ ਬਿਰਤੀ ਦੇ ਵਿੱਚ ਕਹਿ ਦਿੰਦੇ ਉਹਨੇ CM ਬਣ ਜਾਣਾ। ਹੁਣ ਜੇ ਮੰਨ ਲਓ ਮੇਰੇ ਤੁਹਾਨੂੰ ਚਾਰ ਪ੍ਰੋਗਰਾਮ ਪਸੰਦ ਆਏ ਹੋਣ ਜੇਕਰ, ਤੇ ਤੁਸੀਂ ਮੈਨੂੰ ਕਹੋ ਜੀ ਕਿ ਹੁਣ ਮੈਂਬਰ ਪਾਰਲੀਮੈਂਟ ਟਹਿਣੇ ਨੂੰ ਬਣ ਜਾਣਾ ਚਾਹੀਦਾ, ਜੋ ਜੀ ਫਲਾਣਾ ਬੰਦਾ ਜਿਹੜਾ ਉਹ ਕੱਪੜੇ ਬਹੁਤ ਸੋਹਣੇ ਵੇਚਦਾ, ਇਸ ਬੰਦੇ ਨੂੰ ਕਿਉਂ ਨਾ ਆਪਾਂ ਖਾਦੀ ਬੋਰਡ ਦਾ ਚੇਅਰਮੈਨ ਬਣਵਾ ਦਈਏ, ਫਲਾਣਾ ਬੰਦਾ ਆਹ ਕੁਝ ਬਹੁਤ ਵਧੀਆ ਕਰਦਾ, ਕਿਉਂ ਨਾ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਇਸ ਰੁਤਬੇ ਦੇ ਉੱਤੇ ਪਹੁੰਚਦਾ ਵੇਖੀਏ। ਇਹ ਸਾਡੇ ਮਨ ਦੀ ਇੱਛਾ ਹੋ ਸਕਦੀ ਹੈ, ਪਰ ਇਵੇਂ ਹੁੰਦਾ ਨਹੀਂ। ਮੈਨੂੰ ਕੋਈ ਚੰਗਾ ਲੱਗਦਾ ਹੋ ਸਕਦਾ ਯਾਰ ਕਿ ਕਿਤੇ ਫਲਾਣਾ ਬੰਦਾ ਸੁਪਰਸਟਾਰ ਹੋਵੇ ਨਾ ਫੇਰ ਆ। ਇਹ ਮੈਂ ਚਾਹੁੰਦਾ, ਇਹ ਕੁੱਲ ਵਰਤਾਰਾ ਕੁੱਲ ਭਾਰਤ ਥੋੜ੍ਹੀ ਚਾਹੁੰਦਾ। ਤੁਸੀਂ ਕਹਿੰਦੇ ਜੀ ਕਿ CM ਬਣ ਜਾਣਾ, PM ਬਣ ਜਾਣਾ, ਰਾਸ਼ਟਰਪਤੀ ਬਣ ਜਾਣਾ, ਸਾਨੂੰ ਕੋਈ ਇਤਰਾਜ਼ ਨਹੀਂ ਬਣੇ। ਪਰ ਗੱਲ ਇਹ ਵੀ ਜਿਹੜੀਆਂ ਕਾਨੂੰਨੀ ਪ੍ਰਕਿਰਿਆਵਾਂ, ਜੋ ਕਾਨੂੰਨ ਦੇ ਵੱਲੋਂ ਕੀਤਾ ਜਾ ਰਿਹਾ, ਜੋ ਕਾਨੂੰਨ ਵੱਲੋਂ ਸਜ਼ਾ ਦਿੱਤੀ ਗਈ ਆ, ਆਪਾਂ ਇਹਨੂੰ ਵੀ ਘਟਾ ਕੇ ਨਾ ਦੇਖੀਏ। ਸਾਡੀ ਡੇਰਾ ਮੁਖੀ ਦੇ ਨਾਲ ਕੋਈ ਵਿਰੋਧਤਾ ਨਹੀਂ ਗੀ। ਵਿਰੋਧਤਾ ਸਿਰਫ ਇਸ ਗੱਲ ਕਰਕੇ ਹੈ ਕਿ ਉਹਦੇ ਵੱਲੋਂ ਗਲਤ ਕੀਤਾ ਗਿਆ, ਦੋਸ਼ ਲੱਗੇ ਹੀ ਨਹੀਂ, ਦੋਸ਼ ਸਾਬਤ ਹੋਏ ਤੇ ਅਦਾਲਤ ਦੇ ਵੱਲੋਂ ਸਜ਼ਾ ਸੁਣਾਈ ਗਈ। ਜੇ ਹੁਣ ਉੱਪਰਲੀ ਅਦਾਲਤ ਦੇ ਵੱਲੋਂ ਹੇਠਲੀ ਅਦਾਲਤ ਦੇ ਦੋਸ਼ਾਂ ਨੂੰ, ਸਜ਼ਾਵਾਂ ਨੂੰ ਕੱਟ ਦਿੱਤਾ ਜਾਵੇ, ਅਸੀਂ ਉਵੇਂ ਖਬਰ ਸਾਂਝੀ ਕਰ ਦਿਆਂਗੇ। ਪਰ ਜੇਕਰ ਆਪਾਂ ਤੱਤੇ ਭਾਰੇ ਇਹ ਗੱਲ ਹੋਈਏ ਵੀ ਨਹੀਂ ਨਹੀਂ, ਸਾਡੇ ਪਿਤਾ ਜੀ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਚੰਗੇ ਆਚਰਣ ਦੇ ਕਰਕੇ ਉਹਨੂੰ ਬਾਹਰ ਵਾਰ-ਵਾਰ ਆਉਣ ਦਾ ਮੌਕਾ ਮਿਲਦਾ, ਫਿਰ ਇਹਦਾ ਮਤਲਬ ਇਹ ਵੀ ਆ ਕਿ ਗਲਤ ਆਚਰਣ ਦੇ ਕਰਕੇ ਆਪਾਂ ਅੰਦਰ ਗਏ ਤੇ ਚੰਗੇ ਆਚਰਣ ਦੇ ਕਰਕੇ ਆਪਾਂ ਬਾਹਰ ਆ ਜਾਂਦੇ ਆ। ਤੁਹਾਨੂੰ ਚੇਤੇ ਹੋਣਾ ਮੇਰਾ ਖਿਆਲ ਵੀ ਇੱਕ ਦਿਨ ਇੱਕ ਅਖਬਾਰ ਦੇ ਵਿੱਚ ਕਾਰਟੂਨ ਛਪਿਆ ਸੀ। ਉਸ ਅਖਬਾਰ ਦੇ ਵਿੱਚ ਕਾਰਟੂਨ ਦੇ ਥੱਲੇ ਲਿਖਿਆ ਸੀ ਵੀ ਜਿਹੜਾ ਪੁਲਿਸ ਵਾਲਾ ਉਹ ਚਾਬੀ ਫੜਾ ਰਿਹਾ ਜੇਲ੍ਹ ਦੀ ਬੈਰਕ ਦੀ, ਵੀ ਆਹ ਲਓ ਜੀ, ਤੁਸੀਂ ਲਓ ਬਾਬਾ ਜੀ ਇਹ, ਤੇ ਤੁਸੀਂ ਆਪੇ ਹੀ ਖੋਲ੍ਹ ਕੇ ਤਾਲਾ ਤੇ ਜਦੋਂ ਚਿੱਤ ਕੀਤਾ ਬਾਹਰ ਨਿਕਲ ਗਏ, ਜਦੋਂ ਚਿੱਤ ਕੀਤਾ ਖੋਲ੍ਹ ਕੇ ਤਾਲਾ ਅੰਦਰ ਵੜ ਗਏ ਤੇ ਬਾਹਰ ਦੀ ਬਾਂਹ ਕੱਢ ਕੇ ਤੇ ਆਪੇ ਤਾਲਾ ਲਾ ਲਿਆ। ਇਹਦਾ ਅਰਥ ਕੀ ਸੀ ਕਿ ਵਾਰ-ਵਾਰ ਬਾਹਰ ਆਉਣਾ। ਹੁਣ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਵੋਟਾਂ ਪੈਣਗੀਆਂ, ਗੁਰਮੀਤ ਰਾਮ ਰਹੀਮ ਨੇ ਬਾਹਰ ਆ ਜਾਣਾ। ਜਦੋਂ ਵੀ ਕਿਸੇ ਸੂਬੇ ਦੇ ਵਿੱਚ ਕੋਈ ਵੱਡੀ ਚੋਣ ਹੋਊਗੀ, ਗੁਰਮੀਤ ਰਾਮ ਰਹੀਮ ਨੇ ਬਾਹਰ ਆਉਣਾ ਹੀ ਆਉਣਾ।
ਪਰ ਸਾਡੇ ਦੇਸ਼ ਦੇ ਲੋਕਾਂ ਨੂੰ ਬੇਨਤੀ ਆ, ਤੁਸੀਂ ਕਿਸੇ ਵੀ ਡੇਰੇ ਨਾਲ ਜੁੜੇ ਹੋਵੋ, ਇਹ ਤੁਹਾਡੀ ਨਿੱਜੀ ਤੌਰ ਦੇ ਉੱਤੇ ਇੱਛਾ, ਪਰ ਜਦੋਂ ਕਿਸੇ ਦੇ ਉੱਤੇ ਦੋਸ਼ ਲੱਗਣ, ਉਦੋਂ ਭਾਈ ਇਸ ਗੱਲ ਦੇ ਪ੍ਰਤੀ ਉਲਾਰਵਾਦੀ ਨਾ ਹੋਇਆ ਕਰੋ ਕਿ ਦੋਸ਼ ਵੀ ਗਲਤ ਆ, ਸਜ਼ਾ ਵੀ ਗਲਤ ਆ। ਕੰਮ ਚੰਗੇ ਕਰਨ ਵਾਲਾ ਕੋਈ ਗਲਤ ਕੰਮ ਕਰੇ ਹੀ ਨਾ, ਇਹ ਕਦੇ ਹੋਇਆ ਨਹੀਂ ਜਾਂ ਬਹੁਤ ਘੱਟ ਵਾਰ ਹੋਇਆ। ਤੇ ਗਲਤ ਕੰਮ ਨੂੰ ਅਸੀਂ ਕੁਝ ਕੁ ਚੰਗਿਆਂ ਦੀ ਆੜ ਦੇ ਵਿੱਚ ਇਹ ਗੱਲ ਕਹੀਏ ਵੀ ਫੇਰ ਕੀ ਹੋ ਗਿਆ, ਇੰਨਾ ਕੁ ਤਾਂ ਚਲੋ ਹੋ ਹੀ ਜਾਂਦਾ, ਕੁੜੀਆਂ ਦੇ ਵਿਆਹ ਵੀ ਤਾਂ ਕੀਤੇ ਹੀ ਆ, ਫਲਾਣਾ ਵੀ ਤਾਂ ਕੀਤਾ ਹੀ ਆ। ਇਹਦਾ ਮਤਲਬ ਇਹ ਹੈ ਕਿ ਆਪਾਂ ਆਸਾਰਾਮ ਨੂੰ ਵੀ ਕਹੀਏ ਵੀ ਭਾਈ ਫੇਰ ਕੀ ਹੋ ਗਿਆ, ਤੁਸੀਂ ਇੰਨੇ ਲੋਕਾਂ ਦੇ ਉੱਤੇ ਧੂੜ ਸੁੱਟ ਸੁੱਟ ਕੇ, ਤੁਸੀਂ ਉਹਨਾਂ ਨੇ ਤਾਂ ਸਵਾਹ ਦੀ ਚੁੰਡੀ ਸੁੱਟ ਸੁੱਟ ਕੇ ਠੀਕ ਵੀ ਤਾਂ ਕੀਤੀ, ਤਾਂ ਕੀ ਹੋਇਆ ਜੇ ਇੱਕ ਦੋ ਕੁੜੀਆਂ ਦੇ ਨਾਲ ਗਲਤ ਕੁਝ ਹੋ ਗਿਆ ਤਾਂ? ਤਾਂ ਕੀ ਹੋਇਆ ਤੇਰਾ ਮੁੰਡਾ ਨਰੈਣ ਸਾਈਂ ਵੀ ਆਹ ਕੁਝ ਕਰ ਗਿਆ ਤਾਂ? ਇਹ ਗੱਲਾਂ ਸੋਚਣ ਵਿਚਾਰਨ ਵਾਲੀਆਂ। ਵੈਸੇ ਅੱਜ ਕੱਲ ਸੋਸ਼ਲ ਮੀਡੀਆ ਦਾ ਦੌਰ ਆ, ਜਿਵੇਂ ਪੰਜਾਬ ਦੀ ਤੇ ਦੇਸ਼ ਦੀ ਰਾਜਨੀਤੀ ਰੀਲ ਆਧਾਰਿਤ ਆ, ਗਾਇਕੀ ਰੀਲ ਆਧਾਰਿਤ ਆ, ਅੱਜ ਕੱਲ ਰੀਲਾਂ ਚੱਲਦੀਆਂ, ਨਾਚ ਵੀ ਰੀਲ ਆਧਾਰਿਤ ਆ, ਉਵੇਂ ਭਾਈ ਬਾਬਾਗਿਰੀ ਵੀ ਰੀਲ ਆਧਾਰਿਤ ਆ। ਇੱਥੇ ਵੱਖ-ਵੱਖ ਬਾਬੇ, ਵੱਖ-ਵੱਖ ਸਾਧੂ ਸੰਤ ਜਿਹੜੇ ਆ, ਉਹ ਰੀਲਾਂ ਦੇ ਉੱਤੇ ਅੱਜ ਕੱਲ ਚਰਚਾ ਦੇ ਵਿੱਚ ਆ। ਮੇਰੀ ਫਿਰ ਬਗੇਸ਼ਵਰ ਧਾਮ ਵਾਲਿਆਂ ਨੂੰ ਵੀ ਬੇਨਤੀ ਆ ਵੀ ਭਾਈ ਤੁਸੀਂ ਇਉਂ ਕਰੋ, ਮਾੜਾ ਜਿਹਾ ਦੱਸ ਦਿਓ ਕਿ ਕਦੋਂ ਯੂਕਰੇਨ ਵਾਲਾ ਮਸਲਾ ਹੱਲ ਹੋਣਾ, ਤੇ ਮਾੜਾ ਜਿਹਾ ਇਹ ਦੱਸ ਦਿਓ ਜੀ ਕਿ ਭਾਰਤ ਦੇ ਸਿਰ ਦੇ ਉੱਤੇ ਜਿਹੜੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹਨਾਂ ਦਾ ਨਿਵਾਰਨ ਕਿਹੜੇ ਵੇਲੇ ਹੋਣਾ। ਤੇ ਪ੍ਰਧਾਨ ਮੰਤਰੀ ਸਾਹਿਬ ਦੇ ਮਨ ਦੀ ਗੱਲ ਪੜ੍ਹ ਲਓ ਵੀ ਭਾਈ ਉਹ ਕੀ ਸੋਚਦੇ ਆ ਕਿ ਉਹਨਾਂ ਦੀ ਪੂਰੀ ਟਰਮ ਹੋਊਗੀ ਕਿ ਨਹੀਂ ਹੋਊਗੀ। ਮਾੜਾ ਜਿਹਾ ਆਪਾਂ ਇਸ ਗੱਲ ਦੇ ਵੱਲ ਵੀ ਸੋਚੀਏ, ਵਿਚਾਰੀਏ ਤੇ ਸਮਝੀਏ। ਲੋੜ ਇਸ ਵੇਲੇ ਤਰਕ ਦੇ ਨਾਲ ਜ਼ਿੰਦਗੀ ਬਸਰ ਕਰਨ ਦੀ ਆ। ਲੋੜ ਇਸ ਵਕਤ ਇਸ ਗੱਲ ਦੀ ਕਿ ਆਪਾਂ ਇਹਨਾਂ ਗੱਲਾਂ ਦੀ ਗੰਭੀਰਤਾ ਨੂੰ ਜਾਣੀਏ। ਆਪਾਂ ਹਰ ਥਾਂ ਦੇ ਉੱਤੇ ਆਪਦਾ ਟਿੰਡ ਚ ਕਾਨਾ ਵੱਖਰੇ ਫਸਾ ਕੇ ਬਹਿ ਜਾਂਦੇ ਆ, ਐ ਹੋ ਹੀ ਨਹੀਂ ਸਕਦਾ, ਐ ਹੋਣ ਹੀ ਨਹੀਂ ਦੇਣਾ, ਇਉਂ ਕਿਵੇਂ ਹੋ ਜਾਊਗਾ, ਆ ਤਾਂ ਕੁਝ ਹੋਣਾ ਹੀ ਨਹੀਂ। ਸੋ ਆਜੋ ਸੋਚੀਏ, ਸਮਝੀਏ, ਵਿਚਾਰੀਏ, ਤਰਕ ਦੇ ਨਾਲ ਜ਼ਿੰਦਗੀ ਜਿਹੜੀ ਉਹ ਬਸਰ ਕਰਨੀ ਸ਼ੁਰੂ ਕਰੀਏ ਜੀ। ਬਹੁਤ ਮਿਹਰਬਾਨੀ, ਧੰਨਵਾਦ।